ਡਾਕਟਰ ਸਾਹਿਬ, ਇੱਕ ਸ਼ਹਿਰ ਦੇ ਵਿੱਚ ਸੀਵਰੇਜ ਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਲਗਾਤਾਰ ਕੁਝ ਸਮੇਂ ਤੋਂ ਦੁਬਾਰਾ ਸ਼ੁਰੂ ਹੋ ਗਈ ਹੈ, ਕੀ ਮਾਮਲਾ ਜੀ?
ਜੀ ਬਿਲਕੁਲ ਠੀਕ ਹੈ ਤੁਹਾਡੀ ਗੱਲ। ਇਸ ਤਰ੍ਹਾਂ ਹੈ ਕਿ ਜਿਹੜਾ ਨਗਰ ਕੌਂਸਲ ਵੱਲੋਂ ਪਹਿਲਾਂ ਸੀਵਰ ਜਿਹੜਾ ਗਲਾਡਾ ਦਾ ਪਾਇਆ ਹੋਇਆ ਸੀਗਾ ਨਾ, ਉਹਦੀ ਥੋੜੀ ਪਾਈਪ ਲਾਈਨ ਜਿਹੜੀ ਆ ਉਹ ਕਮਜ਼ੋਰ ਹੋ ਗਈ ਸੀ। ਹੁਣ ਜਿਹੜੀ ਪਾਈਪਾਂ ਸੀਗੀਆਂ, ਉਹ ਜਿਵੇਂ ਹੀ ਪਾਈਪਾਂ ਦੇ ਵਿੱਚ ਪ੍ਰੈਸ਼ਰ ਵਧਾਉਂਦੇ ਸੀ ਤਾਂ ਉਹ ਨਾਲ ਦੀ ਨਾਲ ਫਟ ਜਾਂਦੀਆਂ ਸੀ। ਤੁਸੀਂ ਦੇਖਿਆ ਹੋਣਾ ਅਕਸਰ ਹੀ ਸਰਪੰਚ ਕਲੋਨੀ, ਹੋਰ ਇਧਰ ਮੇਨ ਰੋਡ, ਸ਼ਿਵਦਿਆਲਾ ਰੋਡ ਦੇ ਉੱਤੇ ਅਕਸਰ ਹੀ ਪਾਈਪ ਫਟ ਜਾਂਦੀ। ਉਹਨੂੰ ਮੁੱਖ ਰੱਖਦੇ ਹੋਏ ਨਗਰ ਕੌਂਸਲ ਨੇ ਲਗਭਗ 3 ਕਰੋੜ ਰੁਪਈਆ ਖਰਚ ਕੇ ਇਹ ਨਵੀਂ ਪਾਈਪਲਾਈਨ ਸਿਰੇ ਤੋਂ ਸਿਰੇ ਤੱਕ ਪਾਉਣ ਦਾ ਫੈਸਲਾ ਲਿਆ ਸੀ। ਉਸੇ ਤਹਿਤ ਹੁਣ ਕੰਮ ਚੱਲ ਰਿਹਾ ਜੀ। ਉਹ ਜਦੋਂ ਆਪਾਂ ਪਾਈਪ ਪਾ ਰਹੇ ਹਾਂ ਤਾਂ ਧਰਤੀ ਦੇ ਵਿੱਚ ਪਾਈਪਾਂ ਦੋ ਤਿੰਨ ਇਕੱਠੀਆਂ ਹੋਈਆਂ ਹੋਈਆਂ ਨੇ। ਉਹ ਜਦੋਂ ਜੇਸੀਬੀ ਨਾਲ ਪਟਾਈ ਹੁੰਦੀ ਹੈ, ਕਈ ਵਾਰੀ ਨਹੀਂ ਪਤਾ ਲੱਗਦਾ, ਜਾਂ ਕੋਈ ਵਾਰੀ ਹਨੇਰੇ ਸਵੇਰੇ ਵੀ ਠੇਕੇਦਾਰ ਕੰਮ ਕਰਨ ਲੱਗ ਜਾਂਦੇ ਨੇ। ਤਾਂ ਉਸ ਨੂੰ ਮੁੱਖ ਰੱਖਦੇ ਹੋਏ ਸਾਡੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਕੰਮ ਵਿੱਚ ਲਗਭਗ 10 ਤੋਂ 12 ਦਿਨ ਲੱਗਣ ਦੀ ਸੰਭਾਵਨਾ ਹੈਗੀ ਹੈ ਹਲੇ। ਤਾਂ ਸਾਰਿਆਂ ਨੂੰ ਬੇਨਤੀ ਹੈ ਵੀ ਸਾਨੂੰ ਕੋਆਪਰੇਟ ਕਰਨ ਇਸ ਮਾਮਲੇ ਦੇ ਉੱਤੇ, ਤੇ ਜੇ ਥੋੜੀ ਬਹੁਤ ਕਿਤੇ ਦਿੱਕਤ ਆਉਂਦੀ ਆ, ਹਾਲਾਂਕਿ ਅਸੀਂ ਪਾਣੀ ਦੇ ਟੈਂਕਰਾਂ ਨਾਲ ਕੋਸ਼ਿਸ਼ ਕਰ ਰਹੇ ਹਾਂ, ਇੰਜਨ ਵੀ ਲਗਾ ਰੱਖੇ ਆ, ਤੇ ਇਹਨਾਂ ਸਾਧਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪਬਲਿਕ ਨੂੰ ਦਿੱਕਤ ਘੱਟ ਤੋਂ ਘੱਟ ਆਵੇ। ਪਰ ਜੇ ਫਿਰ ਵੀ ਦਿੱਕਤ ਆਉਂਦੀ ਹੈ ਤਾਂ ਨਗਰ ਕੌਂਸਲ ਇਸ ਲਈ ਇੱਕ ਤਾਂ ਮਾਫੀ ਦੀ ਜਾਚਕ ਹੈ ਤੇ ਦੂਸਰਾ ਸਾਰਿਆਂ ਤੋਂ ਕੋਆਪਰੇਸ਼ਨ ਦੀ ਮੰਗ ਕਰਦੀ ਹੈ ਜੀ।
ਡਾਕਟਰ ਸਾਹਿਬ, ਕਿੰਨੇ ਕੁ ਸਮੇਂ ਤੱਕ ਇਹਦਾ ਪੂਰਨ ਰੂਪ ਚ ਹੱਲ ਹੋ ਜਾਊਗਾ ਤੇ ਕਿੰਨਾ ਕੁ ਲਾਭ ਹੋਊਗਾ, ਜਿਸ ਤਰ੍ਹਾਂ ਕੁਝ ਲੰਬੇ ਸਮੇਂ ਤੋਂ ਚੱਲੀ ਜਾਂਦੀ ਹੈ ਸਮੱਸਿਆ?
ਇਸ ਤਰ੍ਹਾਂ ਜੀ, ਹੁਣ ਇਹ ਪਾਈਪਲਾਈਨ ਵੀ ਵੱਡੀ ਪੈ ਗਈ ਹੈ। ਪਹਿਲਾਂ ਜਿਹੜੀ ਪਾਈਪ ਪਈ ਸੀ ਉਹਦੇ ਨਾਲੋਂ ਲਾਈਨ ਵੱਡੀ ਹੈ ਤੇ ਦੂਸਰਾ ਉਹਦੇ ਨਾਲੋਂ ਮਜ਼ਬੂਤ ਹੈ। ਇਹ ਮਟੀਰੀਅਲ ਹੋਰ ਹੈ, ਇਹ ਹਾਰਡ ਕੋਰ ਮਟੀਰੀਅਲ ਹੈ, ਇਹਦੇ ਵਿੱਚ ਜਲਦੀ ਬ੍ਰੇਕੇਜ ਨਹੀਂ ਹੋਏਗੀ। ਤਾਂ ਇਸ ਕਰਕੇ ਮੈਨੂੰ ਉਮੀਦ ਆ ਕਿ ਜਿਹੜੀਆਂ ਪਰਮਾਨੈਂਟ ਲੀਕੇਜ ਅੱਜ ਥਾਂ ਥਾਂ ਤੇ ਚੱਲ ਹੋ ਰਹੀਆਂ ਸੀਗੀਆਂ, ਹੁਣ ਉਸ ਤੋਂ ਸ਼ਹਿਰ ਨਿਵਾਸੀਆਂ ਨੂੰ ਛੁਟਕਾਰਾ ਮਿਲ ਜਾਏਗਾ। ਜੈਪੁਰਾ ਰੋਡ ਨਿਵਾਸੀ, ਖਾਸ ਕਰਕੇ ਜਿਹੜੇ ਆਪਣੇ ਢੈਚਾਂ ਰੋਡ ਵਾਲੇ ਲੋਕ ਨੇ, ਇਹਨਾਂ ਦੀ ਖਾਸ ਕਰਕੇ ਇਸ ਸਮੱਸਿਆ ਤੋਂ ਨਿਜਾਤ ਮਿਲ ਜਾਏਗੀ।